Hello guys, welcome to my new vlog. ਸਵਾਗਤ ਕਰਦਾ ਨਵੇਂ ਵਲੌਗ ਦੇ ਵਿੱਚ। ਤੇ ਹੁਣ ਡਈ ਵੀਡੀਓ ਐਡੀਟਿੰਗ ਹੋਣ, ਇੰਦਰ ਡਿਆ ਵੀਡੀਓ ਐਡਿਟ ਕਰਨ।
ਯੋ ਗਾਇਸ,
ਜਿਹੜੀ ਕੱਲ੍ਹ ਆਉਣੀ ਆ ਕਾਮੇਡੀ।
ਵੇਖਿਓ ਤੇ ਫਿਰ ਕਮੈਂਟ ਕਰਕੇ ਦੱਸੋ ਕਿਵੇਂ ਦੀ ਲੱਗੀ।
ਹਾਂ, ਤੇ ਉਹ ਹੋਣ ਡਈ ਐਡਿਟ, ਕੱਲ੍ਹ ਆ ਜੂਗੀ। ਤੇ ਮੈਂ ਚੈਨਲ ਦੇ ਵਿੱਚ ਡਿਸਕ੍ਰਿਪਸ਼ਨ 'ਚ ਲਾ ਦੂੰਗਾ, ਤੁਸੀਂ ਜਾ ਕੇ ਚੈੱਕ ਕਰਿਓ, ਨਾਲੇ ਦੱਸਿਓ ਕਿੱਦਾਂ ਦੀ ਬਣੀ ਆ। ਪਹਿਲੀਆਂ ਵੀਡੀਓ ਵਿੱਚ ਵੀ ਮੈਂ ਲਾਇਆ ਵਾ ਤੇ ਆਹ ਵੀਡੀਓ ਵਿੱਚ ਵੀ ਲਾ ਦੂੰ ਲਿੰਕ, ਬਸ ਤੁਸੀਂ ਚੈੱਕ ਕਰਿਓ। ਤੇ ਬਾਕੀ ਵਲੌਗ ਕਰਦੇ ਆ ਕੰਟੀਨਿਊ ਇਦਾਂ ਹੀ, ਵੇਹਨੇ ਆ ਬਾਹਰ ਦਾ ਮਾਹੌਲ ਚਾਲ, ਹੁਸਨ ਹੋਣੀ ਕਿੱਥੇ ਆ, ਕੀ ਹਿਸਾਬ ਕਿਤਾਬ ਆ। ਬਾਕੀ ਅਸੀਂ ਜਿਹੜੀ ਪਹਿਲਾਂ ਪਾਈ ਟਿਊਸ਼ਨ ਟੀਚਰ ਵਾਲੀ ਵੀਡੀਓ, ਉਹਨੂੰ ਚੰਗਾ ਰਿਸਪੌਂਸ ਮਿਲਿਆ, ਉਹ 750 ਵਿਊ ਹੋ ਗਿਆ ਵਾ। ਤੇ ਬਾਕੀ ਹੌਲੀ ਹੌਲੀ ਮਹਾਰਾਜ ਨੇ ਕੀਤੀ ਕਿਰਪਾ ਤੇ ਏਦਾਂ ਚੱਲੀ ਜਾਣਗੀਆਂ। ਤੁਸੀਂ ਤੁਹਾਡੇ ਭੈਣ ਭਰਾਵਾਂ ਨਾਲ ਹੀ ਆ, ਤੁਸੀਂ ਸਪੋਰਟ ਕਰੀ ਜਾਇਓ, ਇੰਨਾ ਹੀ ਬੜਾ ਸਾਨੂੰ। ਬਸ ਹੋਰ ਕੋਈ ਤੁਹਾਡੀ ਸਪੋਰਟ ਚਾਹੀਦੀ ਆ ਸਾਨੂੰ, ਸ਼ੇਅਰ ਕਰ ਦਿਆ ਕਰੋ, ਕਿਉਂਕਿ ਇੱਕ ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਆ ਸਾਡੀ। ਤੇ ਬਾਕੀ ਤੁਸੀਂ ਵੇਖੋ, ਚੰਗੀ ਲੱਗੇ ਤੇ ਜਰੂਰ ਸ਼ੇਅਰ ਕਰਿਓ। ਬਾਕੀ ਇਹਦੇ ਵਿੱਚ ਅਸੀਂ ਡਬਲ ਮੀਨਿੰਗ ਗੱਲ ਨਹੀਂ ਕੀਤੀ ਕਰਦੇ, ਕੋਸ਼ਿਸ਼ ਇਹ ਹੁੰਦੀ ਵੀ ਗਾਲ, ਡਬਲ ਮੀਨਿੰਗ ਗੱਲ ਜਾਂ ਗਲਤ ਮਲਤ ਗੱਲ ਵਿੱਚ ਨਾ ਪਵੇ ਵਲੌਗ ਵਿੱਚ ਵੀ ਤੇ ਉਦਾਂ ਵੀ, ਖਾਸ ਕਰਕੇ ਧਿਆਨ ਰੱਖਦੇ ਅਸੀਂ। ਬਾਕੀ ਤੁਸੀਂ ਵੀਡੀਓ ਵੇਖਿਓ ਤੇ ਵੇਖ ਕੇ ਜਰੂਰ ਦੱਸਿਓ ਕਿੱਦਾਂ ਦੀ ਬਣੀ ਹੈ। ਤੇ ਬਸ ਐਡਿਟ ਹੋ ਜਾਣੀ ਹੈ, ਤੇ ਪੋਸਟਰ ਆ ਗਿਆ ਸਾਡਾ, ਭੂਤ ਤੇ ਇਨਸਾਨ, ਤੇ ਬਸ ਭਲਕੇ ਵੀਡੀਓ ਪੈ ਜਾਊਗੀ। ਬਾਹਰ ਦਾ ਕੀ, ਬੱਸ ਵੀ ਆ ਗਈ ਇੱਕ ਹੋਰ। ਇਹ ਆਉਣੀਆਂ ਰਹਿਣੀਆਂ ਬੱਸਾਂ ਇਹੋ ਤੱਕ।
ਜਿੱਦਣ ਪਾਉਣੀ ਉਹ ਦੱਸ ਦੀਂ ਤੂੰ।
Electric vehicle. So guys, check ਕਰੋ, ਬਲੂੰਗਾ ਤੇ ਉਹਦੀ ਮਾਂ ਦੋਵੇਂ ਦੁੱਧ ਪੀਂਦੇ, ਬਿੱਲੀ ਤੇ ਉਹਦਾ ਬੱਚਾ। ਇੱਕ ਨੂੰ ਇਹ ਕੌਲੀ ਚ ਪਾਇਆ, ਦੂਜੀ ਨੂੰ ਦੂਜੀ ਚ ਪਾਇਆ। ਦੋਵੇਂ ਜਣੇ ਡਏ ਪੀਣ। ਆਵੇ। ਹੈਂ, ਆਵਾਜ਼ ਵੀ ਆਉਣ ਡਈ ਦੁੱਧ ਦੀ। ਪੀ ਲਿਆ ਹੁਣ ਦੋਵਾਂ ਜਣਿਆਂ। ਪੀ ਕੇ ਹੁਣ ਬਾਹਰ ਨੂੰ ਵੇਖਣ ਡਿਆ ਬਿੱਲੀ, ਉਹ ਵੀ ਵੇਖਣ ਡਿਆ ਪਿਆ। ਚੱਲ, ਖਤਮ ਹੋ ਗਿਆ। ਸੋ ਗਾਇਸ, ਕੱਲ੍ਹ ਤੇ ਮਤਲਬ ਵੀ ਵਲੌਗ ਥੋੜ੍ਹਾ ਬਣਿਆ ਸੀ ਤੇ ਮੈਂ ਐਂਡ ਵੀ ਨਹੀਂ ਕੀਤਾ। ਮੈਂ ਚਲੋ ਅੱਜ ਇਕੱਠਾ ਦੋ ਦਿਨਾਂ ਦਾ ਬਣਾ ਕੇ ਪਾ ਦੂੰਗਾ। ਤੇ ਹੁਣ ਬਾਹਰ ਆਏ ਸੈਰ ਕਰਨ ਮੈਂ ਤੇ ਇੰਦਰ ਦੋਵੇਂ ਜਣੇ। ਤੇ ਸਵੇਰ ਦਾ ਫੇਰ ਚੇਤਾ ਨਹੀਂ, ਮੈਨੂੰ ਸਵੇਰ ਦਾ ਚੇਤਾ ਹੀ ਨਹੀਂ ਵਲੌਗ ਬਣਾਉਣ ਦਾ।
ਗਾਇਸ, ਵੀਡੀਓ ਆ ਚੁੱਕੀ ਆ ਸਾਡੀ, ਹੱਸਦੇ ਪੰਜਾਬੀ YouTube channel ਤੇ ਵੀਡੀਓ ਆ ਚੁੱਕੀ ਆ। ਆਪ ਜਾ ਕੇ ਚੈੱਕ ਆਊਟ ਕਰੋ ਤੇ ਦੱਸੋ ਸਾਨੂੰ ਕਿੱਦਾਂ ਦੀ ਲੱਗੀ ਤੁਹਾਨੂੰ।
ਹਿੰਦੀ ਬੋਲਣ ਦਾ ਵਿੱਚ।
ਨਹੀਂ, ਪੰਜਾਬੀ ਬੋਲੀ ਆ। ਅੱਛਾ। ਤੇ ਦੱਸੋ ਕਿੱਦਾਂ ਲੱਗੀ ਆ, ਵਧੀਆ ਲੱਗੂਗੀ, 100% ਇਹ ਗਾਰੰਟੀ ਸਾਡੀ ਆ। ਬਾਕੀ
ਬੱਸ ਵੇਖੋ ਕਿੰਨੀ ਤੇਜ਼ ਆਉਂਦੀ, ਵਿਖਾਉਣਾ ਤੁਹਾਨੂੰ ਮੈਂ।
ਬੱਸ ਵਾਲੇ ਅੱਗੇ ਲਾਉਣ
ਬੱਸਾਂ ਵਾਲੇ ਚੰਗੀ ਆਦਤ ਕਰਾਉਂਦੇ, ਵੇਖਿਓ।
ਚੰਗੀ ਤੇਜ਼ ਲਿਆਉਂਦਾ, ਮਾਸਾ ਨਹੀਂ ਹੌਲੀ ਕਰਨ ਡਿਆ। ਗੋਲੀ ਵਾਂਗੂ ਲੰਘੀ ਨਾ ਵਿੱਚ। ਇਹ ਨਹੀਂ ਵੇਂਹਦੇ ਲਾਗੇ ਪਿੰਡ ਆ ਗਿਆ ਜਾਂ ਕਿੱਦਾਂ ਕੀ ਹਿਸਾਬ ਕਿਤਾਬ ਹੈ, ਇਹਨਾਂ ਨੇ ਇਦਾਂ ਹੀ ਲਿਆਉਣੀ। ਜੇ ਤੇ ਕੋਈ ਸਵਾਰੀ ਹੋਈ ਨਾ ਰੋਕ ਲੈਣੀ ਆ, ਨਹੀਂ ਸਵਾਰੀ ਹੋਈ ਤੇ ਇਹਨਾਂ ਫਿਰ ਉੱਥੋਂ ਮੋੜ ਤੋਂ ਭਜਾ ਕੇ ਮੋੜਨੀ ਹੁੰਦੀ, ਜਾਂ ਸਵਾਰੀ ਆ ਨਾ ਉਸ ਹੌਲੀ ਕਰ ਲਈ ਇਹਨਾਂ, ਨਹੀਂ ਤੇ ਇਹ ਨਹੀਂ ਕਰਦੇ ਹੌਲੀ ਹੌਲੀ ਦਾ ਹਿਸਾਬ ਨਾਲ ਦਾ। ਬਾਕੀ ਸਾਡੀ ਵੀਡੀਓ ਆ ਗਈ ਜਵਿੰਦਰ ਦੱਸਿਆ ਤੁਹਾਨੂੰ, ਜਾ ਕੇ ਚੈੱਕ ਆਊਟ ਕਰੋ ਤੇ ਵੇਖੋ, ਵੇਖ ਕੇ ਦੱਸੋ ਕਮੈਂਟ ਕਮੁੰਟ ਕਰਕੇ ਕਿੱਦਾਂ ਦੀ ਲੱਗੀ ਹੈ। ਅਸੀਂ ਤੇ ਚੱਲ ਜਿੰਨਾ 100% ਦਿੰਦੇ ਆ ਆਪਣਾ ਪੂਰਾ ਯੋਗਦਾਨ ਹਨਾ, ਵੀਡੀਓ ਚੰਗੀ ਆਵੇ ਤੇ ਚੰਗੀ ਬਣੇ ਬਸ। ਫਿਰ ਬਾਕੀ ਅੱਜ ਦੇ ਵਲੌਗ 'ਚ ਇਹੋ ਹੀ ਜਿੰਨਾ ਬਣਿਆ ਮੈਂ ਓਨਾ ਪਾਉਂਗਾ, ਜ਼ਿਆਦਾ ਨਹੀਂ ਮਤਲਬ ਪਾਉਣਾ ਮੈਂ। ਤੇ ਵਲੌਗ ਕੀ ਵਿਖਾਈਏ, ਬਸ ਵਿਖਾਉਣ ਨੂੰ ਹੈ ਹੀ ਕੋਈ ਨਹੀਂ ਜ਼ਿਆਦਾ ਅੱਜ। ਬਾਕੀ ਬਸ ਅੱਜ ਦੇ ਵਲੌਗ 'ਚ ਇਹੋ ਕੁਝ। ਵਲੌਗ ਚੰਗਾ ਲੱਗਾ ਤਾਂ ਲਾਈਕ ਕਰਿਓ, ਚੈਨਲ ਤੇ ਨਵੇਂ ਹੋ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਕੱਲ ਤੁਹਾਨੂੰ ਨਵੇਂ ਵਲੌਗ ਦੇ ਵਿੱਚ, ਓਨੀ ਦੇਰ ਲਈ bye bye, good night.
Good night.
Good night, good night ਨਹੀਂ, ਬਾਏ ਬਾਏ।
Good evening.